ਵੇ ਜੀ ਤੇ ਵੇ ਵਧੀਆ ਵੀਰੇ ਟਾਈਮ ਨਾਲ ਆ ਗਿਆ ਤੂੰ ਆ ਮਰ ਜਣੇ ਤੋਂ ਜੁੱਤੀ ਫੜ ਲਾ ਵੇ ਮੇਰੀ ਤਾਂ ਟੂਹੀ ਕੁੱਟਤੀ ਅੱਜ ਨੇ ਦੋ ਵਾਰੀ ਉਹ ਨਾ ਨਾ ਬਾਈ ਚੁੱਕ ਕੇ ਜੁੱਤੀ ਰੱਖ ਜੁੱਤੀ ਰੱਖ ਮਾਰੀ ਨਾ ਮਾਰੀ ਨਾ ਬਾਈ ਤੂੰ ਗੱਲ ਤਾਂ ਦੱਤ ਕੀ ਹੋਗੀ ਉਹ ਤੂੰ ਜਾਣਦੇ ਜਾਣਦੇ ਜੀਤੇ ਇਹਨੂੰ ਸਮਝਾ ਲੈ ਅੱਜ ਇਹਦੇ ਜੁੱਤੀ ਹੋਰ ਫਿਰੂ ਮੇਥੋਂ ਹੋਣਾ ਅਗਲਾ ਕੀ ਸੀ ਮੈਂ ਸਾਰੀਆਂ ਮੱਧਾਂ ਨੂੰ ਪਾਣੀ ਪਲਾਈ ਜਾਂਣਾ ਨਾਲੇ ਮੈਂ ਕਹੀ ਜਾਂਣਾ ਵੀ ਨਾਲ ਦੀ ਨਾਲ ਗੋਆ ਚੱਕਦੇ ਗੋਆ ਚੱਕਦੇ ਚੱਕਦੀ ਅੱਤਾਂ ਚ ਲੈ ਇਧਰ ਨੂੰ ਹੋ ਜਾਂਦੀ ਆ ਚੱਕਦੀ ਅੱਤਾਂ ਚ ਲੈ ਇਧਰ ਨੂੰ ਹੋ ਜਾਂਦੀ ਆ ਅੱਜ ਲਾਜ ਦਾ ਕਰੂੰਗਾ ਮੈਂ ਆਪ ਦੇਖ ਲੈ ਜੀਤੇ ਵੀਰੇ ਤੁਸੀਂ ਮੈਨੂੰ ਇੰਨਾ ਪੜਾਇਆ ਲਿਖਾਇਆ ਬਿਊਟੀ ਪਾਰਲਰ ਦਾ ਕੋਰਸ ਨਹੀਂ ਕਰਾਇਆ ਦੇਖ ਲੈ ਤੇਰੇ ਸਾਹਮਣੇ ਮੈਨੂੰ ਕਹਿੰਦਾ ਚੱਕ ਗੋਹਾ ਉਹ ਦੇਖ ਲੈ ਜੀਤੇ ਇਹਨੂੰ ਸਮਝਾਇਆ ਹਲੇ ਵੀ ਸਾਲੀ ਮੇਰੇ ਮੂਰੇ ਬੋਲਦੀ ਆ ਨਾਲੇ ਦੋ ਬਾਰੀ ਕੁੱਟਤੀ ਹਲੇ ਵੀ ਸਾਲੀ ਬਿਊਟੀ ਪਾਰਲਰ ਬਿਊਟੀ ਪਾਰਲਰ ਕਰੀ ਜਾਂਦੀ ਆ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ